ELECTION COMISSION ਨੇ ਬੀਤੇ ਦਿਨ ਲੋਕ ਸਭਾ ਦੇ ਪਹਿਲੇ ਤੇ ਦੂਜੇ ਫੇਜ਼ ਦੀ VOTING ਦਾ ਫਾਈਨਲ DATA ਜਾਰੀ ਕੀਤਾ। ਪਹਿਲੇ ਫੇਜ਼ ਦੇ ਵਿੱਚ 66.14% ਤੇ ਦੂਜੇ ਵਿੱਚ 66.71% ਦੀ VOTING ਹੋਈ। ELECTION COMISSION ਦੇ ਪੋਲ ਪੈਨਲ ਦੇ ਮੁਤਾਬਕ ਪਹਿਲੇ ਫੇਜ਼ ਦੇ ਵਿੱਚ 66.22% ਪੁਰਸ਼, 66.7 ਮਹਿਲਾ ਵੋਟਰਸ ਨੇ VOTING ਕੀਤੀ। ਥਰਡ ਜੈਂਡਰ ਵੋਟਰਸ ਦਾ VOTING percentage 31.32% ਰਿਹਾ। ਦੂਜੇ ਫੇਜ਼ ਦੇ ਵਿੱਚ ਪੁਰਸ਼ VOTING 66.99% ਜਦਕਿ ਮਹਿਲਾ VOTING 66.42% ਰਿਹਾ। ਥਰਡ ਜੈਂਡਰ ਦੀ VOTING 23.86% ਰਹੀ। ਦੱਸ ਦਈਏ ਕਿ ਆਪੋਜੀਸ਼ਨ ਦੇ ਵਿੱਚ ਕਾਂਗਰਸ, ਤ੍ਰਿਣਮੂਲ ਕਾਂਗਰਸ ਤੇ CPM ਨੇ ਦੇਰੀ ਦੇ ਨਾਲ ਫਾਈਨਲ DATA ਆਉਣ ਤੇ ELECTION COMISSION ਤੇ ਸਵਾਲ ਚੁੱਕੇ ਨੇ। ਆਪੋਜੀਸ਼ਨ ਦਾ ਕਹਿਣਾ ਹੈ ਕਿ ਆਮ ਤੌਰ ਤੇ ਇਹ ਅੰਕੜਾ VOTING ਦੇ 24 ਘੰਟਿਆਂ ਦੇ ਅੰਦਰ ਜਾਰੀ ਕੀਤਾ ਜਾਂਦਾ ਹੈ, ਲੇਕਿਨ ਇਸ ਵਾਰ ਇਹ ਕਾਫੀ ਦੇਰ ਦੇ ਨਾਲ ਹੋਇਆ ਹੈ। ਦਰਅਸਲ 18ਵੀਂ ਲੋਕ ਸਭਾ ਦੀ ਚੋਣ ਦੇ ਲਈ ਪਹਿਲੇ ਫੇਜ਼ ਦੀ VOTING 102 ਸੀਟਾਂ ਤੇ 19 ਅਪ੍ਰੈਲ ਨੂੰ ਹੋਈ ਸੀ, ਜਦਕਿ 88 ਸੀਟਾਂ ਦੇ ਲਈ ਸੈਕੰਡ ਫੇਜ਼ ਦੀ VOTING 26 ਅਪ੍ਰੈਲ ਨੂੰ ਹੋਈ। TMC ਨੇਤਾ ਡੈਰਿਕ ਓਬਰਾਇਨ ਨੇ ELECTION COMISSION ਦੇ ਅੰਕੜਿਆਂ ਤੇ ਸਵਾਲ ਖੜ੍ਹੇ ਕਰਦੇ ਹੋਏ ਕਿਹਾ ਕਿ ਦੂਜੇ ਫੇਜ਼ ਦੇ ਖਤਮ ਹੋਣ ਦੇ 4 ਦਿਨ ਬਾਅਦ ਫਾਈਨਲ DATA ਜਾਰੀ ਕੀਤਾ ਗਿਆ ਹੈ। ELECTION COMISSION ਦੇ ਵੱਲੋਂ 4 ਦਿਨ ਪਹਿਲੇ ਜਾਰੀ ਕੀਤੇ ਗਏ ਅੰਕੜੇ ਦੇ ਵਿੱਚ 5.75% ਦੀ ਵਾਧਾ ਹੋਇਆ ਹੈ। ਕੀ ਇਹ ਨਾਰਮਲ ਹੈ ਜਾਂ ਫਿਰ ਮੈਂ ਇੱਥੇ ਕੁਝ ਮਿਸ ਕਰ ਰਿਹਾ? ਤੇ ਉਹਨਾਂ ਦਾ ਇਹ ਪੋਸਟ ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ। ਇਸ ਅੰਕੜੇ ਦੇ ਆਉਣ ਤੋਂ ਪਹਿਲਾਂ ਕਾਂਗਰਸ ਦੇ ਜਨਰਲ ਸਕੱਤਰ ਜੈਰਾਮ ਰਮੇਸ਼ ਨੇ ਕਿਹਾ ਕਿ ਚੋਣ ਕਮਿਸ਼ਨ ਨੂੰ ਚੋਣਾਂ ਨਾਲ ਸੰਬੰਧਿਤ ਸਾਰੇ DATA ਨੂੰ ਪਾਰਦਰਸ਼ੀ ਢੰਗ ਨਾਲ ਜਨਤਕ ਕਰਨਾ ਚਾਹੀਦਾ ਹੈ। ਉਹਨਾਂ ਨੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਲਿਖਿਆ, ਪਹਿਲਾਂ ਚੋਣ ਕਮਿਸ਼ਨ ਵੋਟ ਪਰਸੈਂਟੇਜ ਦੇ ਅੰਤਿਮ ਅੰਕੜੇ VOTING ਤੋਂ ਤੁਰੰਤ ਬਾਅਦ, ਯਾਨੀ ਕਿ 24 ਘੰਟਿਆਂ ਦੇ ਅੰਦਰ ਜਾਰੀ ਕਰਦਾ ਸੀ। ਚੋਣ ਕਮਿਸ਼ਨ ਦੀ ਵੈਬਸਾਈਟ ਤੇ ਸਿਰਫ ਅੰਦਾਜ਼ਨ ਰੁਝਾਨ DATA ਉਪਲਬਧ ਹੈ। ਇਸ ਦੇਰੀ ਪਿੱਛੇ ਆਖਿਰ ਕਾਰਨ ਕੀ ਹੈ? ਤਾਂ ਕੁੱਲ ਮਿਲਾ ਕੇ ਦੇਖਿਆ ਜਾ ਸਕਦਾ ਹੈ ਕਿ ELECTION COMISSION ਦੇ ਵੱਲੋਂ ਦੂਜੇ ਫੇਜ਼ ਦੀ VOTING ਹੋਣ ਦੇ ਕੁਝ ਦਿਨਾਂ ਬਾਅਦ ਇਹ ਫਾਈਨਲ DATA ਜਿਹੜਾ ਜਾਰੀ ਕੀਤਾ ਗਿਆ, ਜਿਸ ਨੂੰ ਲੈ ਕੇ ਆਪੋਜੀਸ਼ਨ ਦੇ ਵੱਲੋਂ ਵੀ ਸਵਾਲ ਚੁੱਕੇ ਜਾ ਰਹੇ ਨੇ। ਤੁਹਾਡਾ ਇਸ ਤੇ ਕੀ ਕਹਿਣਾ, ਤੁਸੀਂ ਵੀ ਜ਼ਰੂਰ ਕਮੈਂਟ ਕਰੋ। ELECTION COMISSION ਨੇ ਬੀਤੇ ਦਿਨ ਲੋਕ ਸਭਾ ਦੇ ਪਹਿਲੇ ਤੇ ਦੂਜੇ ਫੇਜ਼ ਦੀ VOTING ਦਾ ਫਾਈਨਲ DATA ਜਾਰੀ ਕੀਤਾ। ਪਹਿਲੇ ਫੇਜ਼ ਦੇ ਵਿੱਚ 66.14% ਤੇ ਦੂਜੇ ਵਿੱਚ 66.71% ਦੀ VOTING ਹੋਈ।
ELECTION COMISSION ਦੇ ਪੋਲ ਪੈਨਲ ਦੇ ਮੁਤਾਬਕ ਪਹਿਲੇ ਫੇਜ਼ ਦੇ ਵਿੱਚ 66.22% ਪੁਰਸ਼, 66.7 ਮਹਿਲਾ ਵੋਟਰਸ ਨੇ VOTING ਕੀਤੀ। ਥਰਡ ਜੈਂਡਰ ਵੋਟਰਸ ਦਾ VOTING percentage 31.32% ਰਿਹਾ। ਦੂਜੇ ਫੇਜ਼ ਦੇ ਵਿੱਚ ਪੁਰਸ਼ VOTING 66.99%, ਜਦਕਿ ਮਹਿਲਾ VOTING 66.42% ਰਿਹਾ। ਥਰਡ ਜੈਂਡਰ ਦੀ VOTING 23.86% ਰਹੀ। ਦੱਸ ਦਈਏ ਕਿ ਆਪੋਜੀਸ਼ਨ ਦੇ ਵਿੱਚ ਕਾਂਗਰਸ, ਤ੍ਰਿਣਮੂਲ ਕਾਂਗਰਸ ਤੇ CPM ਨੇ ਦੇਰੀ ਦੇ ਨਾਲ ਫਾਈਨਲ DATA ਆਉਣ ਤੇ ELECTION COMISSION ਤੇ ਸਵਾਲ ਚੁੱਕੇ ਨੇ। ਆਪੋਜੀਸ਼ਨ ਦਾ ਕਹਿਣਾ ਹੈ ਕਿ ਆਮ ਤੌਰ ਤੇ ਇਹ ਅੰਕੜਾ VOTING ਦੇ 24 ਘੰਟਿਆਂ ਦੇ ਅੰਦਰ ਜਾਰੀ ਕੀਤਾ ਜਾਂਦਾ ਹੈ, ਲੇਕਿਨ ਇਸ ਵਾਰ ਇਹ ਕਾਫੀ ਦੇਰ ਦੇ ਨਾਲ ਹੋਇਆ ਹੈ। ਦਰਅਸਲ 18ਵੀਂ ਲੋਕ ਸਭਾ ਦੀ ਚੋਣ ਦੇ ਲਈ ਪਹਿਲੇ ਫੇਜ਼ ਦੀ VOTING 102 ਸੀਟਾਂ ਤੇ 19 ਅਪ੍ਰੈਲ ਨੂੰ ਹੋਈ ਸੀ, ਜਦਕਿ 88 ਸੀਟਾਂ ਦੇ ਲਈ ਸੈਕੰਡ ਫੇਜ਼ ਦੀ VOTING 26 ਅਪ੍ਰੈਲ ਨੂੰ ਹੋਈ। TMC ਨੇਤਾ ਡੈਰਿਕ ਓਬਰਾਇਨ ਨੇ ELECTION COMISSION ਦੇ ਅੰਕੜਿਆਂ ਤੇ ਸਵਾਲ ਖੜ੍ਹੇ ਕਰਦੇ ਹੋਏ ਕਿਹਾ ਕਿ ਦੂਜੇ ਫੇਜ਼ ਦੇ ਖਤਮ ਹੋਣ ਦੇ 4 ਦਿਨ ਬਾਅਦ ਫਾਈਨਲ DATA ਜਾਰੀ ਕੀਤਾ ਗਿਆ ਹੈ। ELECTION COMISSION ਦੇ ਵੱਲੋਂ 4 ਦਿਨ ਪਹਿਲੇ ਜਾਰੀ ਕੀਤੇ ਗਏ ਅੰਕੜੇ ਦੇ ਵਿੱਚ 5.75% ਦੀ ਵਾਧਾ ਹੋਇਆ। ਕੀ ਇਹ ਨਾਰਮਲ ਹੈ ਜਾਂ ਫਿਰ ਮੈਂ ਇੱਥੇ ਕੁਝ ਮਿਸ ਕਰ ਰਿਹਾ? ਤੇ ਉਹਨਾਂ ਦਾ ਇਹ ਪੋਸਟ ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ। ਇਸ ਅੰਕੜੇ ਦੇ ਆਉਣ ਤੋਂ ਪਹਿਲਾਂ ਕਾਂਗਰਸ ਦੇ ਜਨਰਲ ਸਕੱਤਰ ਜੈਰਾਮ ਰਮੇਸ਼ ਨੇ ਕਿਹਾ ਕਿ ਚੋਣ ਕਮਿਸ਼ਨ ਨੂੰ ਚੋਣਾਂ ਨਾਲ ਸੰਬੰਧਿਤ ਸਾਰੇ DATA ਨੂੰ ਪਾਰਦਰਸ਼ੀ ਢੰਗ ਨਾਲ ਜਨਤਕ ਕਰਨਾ ਚਾਹੀਦਾ ਹੈ। ਉਹਨਾਂ ਨੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਲਿਖਿਆ, ਪਹਿਲਾਂ ਚੋਣ ਕਮਿਸ਼ਨ ਵੋਟ ਪਰਸੈਂਟੇਜ ਦੇ ਅੰਤਿਮ ਅੰਕੜੇ VOTING ਤੋਂ ਤੁਰੰਤ ਬਾਅਦ, ਯਾਨੀ ਕਿ 24 ਘੰਟਿਆਂ ਦੇ ਅੰਦਰ ਜਾਰੀ ਕਰਦਾ ਸੀ। ਚੋਣ ਕਮਿਸ਼ਨ ਦੀ ਵੈਬਸਾਈਟ ਤੇ ਸਿਰਫ ਅੰਦਾਜ਼ਨ ਰੁਝਾਨ DATA ਉਪਲਬਧ ਹੈ। ਇਸ ਦੇਰੀ ਪਿੱਛੇ ਆਖਿਰ ਕਾਰਨ ਕੀ ਹੈ? ਤਾਂ ਕੁੱਲ ਮਿਲਾ ਕੇ ਦੇਖਿਆ ਜਾ ਸਕਦਾ ਹੈ ਕਿ ELECTION COMISSION ਦੇ ਵੱਲੋਂ ਦੂਜੇ ਫੇਜ਼ ਦੀ VOTING ਹੋਣ ਦੇ ਕੁਝ ਦਿਨਾਂ ਬਾਅਦ ਇਹ ਫਾਈਨਲ DATA ਜਿਹੜਾ ਜਾਰੀ ਕੀਤਾ ਗਿਆ, ਜਿਸ ਨੂੰ ਲੈ ਕੇ ਆਪੋਜੀਸ਼ਨ ਦੇ ਵੱਲੋਂ ਵੀ ਸਵਾਲ ਚੁੱਕੇ ਜਾ ਰਹੇ ਨੇ। ਤੁਹਾਡਾ ਇਸ ਤੇ ਕੀ ਕਹਿਣਾ, ਤੁਸੀਂ ਵੀ ਜ਼ਰੂਰ ਕਮੈਂਟ ਕਰੋ।